ਸਤਾਨ ਦਾ ਬਾਦਸ਼ਾਹ ਬਣਿਆ ਔਰੰਗਜ਼ੇਬ ਬੜਾ ਜਨੂਨੀ ਗਦੀ ਦਾ ਇਨਾ ਭੁੱਖਾ ਪਿਓ ਮਾਰੇ ਭਰਾ ਮਾਰੇ ਪਤੀਏ ਮਾਰੇ ਭੈਣਾਂ ਨੂੰ ਕੈਦ ਕੀਤਾ ਪਣਵਈਏ ਮਾਰੇ ਜਵਾਈ ਮਾਰੇ ਕਾਦੇ ਵਾਸਤੇ ਇੱਕ ਤਖਤ ਲੈਣ ਵਾਸਤੇ ਤੇ ਯਾਦ ਰੱਖਿਓ ਦੁਨੀਆ ਤੇ ਨਸ਼ਾ ਹਰ ਚੀਜ਼ ਦਾ ਹੀ ਮਾੜਾ ਹੈ ਚਾਹੇ ਉਹ ਪੈਸੇ ਦਾ ਨਸ਼ਾ ਹੋਵੇ ਜਾਇਓ ਆਮ ਨਸ਼ਾ ਹੋਵੇ ਤੇ ਸਭ ਤੋਂ ਨਕਮਾ ਨਸ਼ਾ ਵਾ ਗੱਦੀ ਦਾ ਕੁਰਸੀ ਦਾ ਜਿਹਦੇ ਸਿਰ ਚੜ ਕੇ ਬੋਲਦਾ ਏ ਉਹ ਫਿਰ ਰੱਬ ਥੱਲੇ ਲਾ ਲੈਂਦਾ ਆ ਜਿਹੜੇ ਜਹਾਜ ਕੂਕਣਦੇ ਵੀ ਗੱਦੀ ਦੇ नशे ਚ ਹੀ ਕੂਕਣਦੇ ਆ ਉਧਰ ਵੀ ਗੱਦੀ ਦਾ ਨਸ਼ਾ ਤੇ ਇਧਰ ਵੀ ਗੱਦੀ ਦਾ ਨਚਾ ਇਹ جنگ ਰੋਕਣੀ ਤੇ 15 ਮਿੰਟਾਂ ਦਾ ਕੰਮ ਆ ਤੁਸੀਂ ਆਖੋਗੇ ਕਿ ਕਿਦਾਂ ਦੋਵਾਂ ਦੇਸ਼ਾਂ ਦਾ ਜਿਹੜਾ ਟੌਪ ਦਾ ਲੀਡਰ ਹੋਣਾ ਪ੍ਰਧਾਨ ਮੰਤਰੀ ਹੁੰਦਾ ਨਾ ਪ੍ਰਧਾਨ ਮੰਤਰੀ ਤੋਂ ਲੈ ਕੇ ਸਾਰੇ ਐਮਐਲਏ ਸਾਰੇ ਐਮਪੀ ਤੇ ਟੋਟਲ ਲੀਡਰ ਜਿਹਦੇ ਨਿਆਣੇ ਹੈਗੇ ਆ ਠੀਕ ਆ ਇੱਕ ਇੱਕ ਦੋ ਦੋ ਮੁੰਡੇ ਹੈਗੇ ਫੜਾ ਕੇ ਬੰਦੂਕਾਂ ਬਾਰਡਰ ਤੇ ਲਿਆਓ ਜੇ ਨਿਆਣੇ ਨਹੀਂ ਹੈਗੇ ਤੇ ਫਿਰ ਆਪ ਆਓ ਸਾਡੇ ਵਾਲੇ ਇਹਨਾਂ ਦੇ ਪਹਿਲਾਂ ਕਹਿ ਦੇਣਾ ਵੀ ਮੇਰਾ ਦੇ ਹੈ ਅੱਗੇ ਪਿੱਛੇ ਕੋਈ ਨਹੀਂ ਮੋਦੀ ਸਾਹਿਬ ਨੇ ਤੇ ਪਹਿਲਾਂ ਮੁੱਕਰ ਜਾਣਾ ਜਨਰਲ ਲੀਡਰਸ਼ਿਪ ਆ ਉਹਨਾਂ ਸਾਰਿਆਂ ਦੀ ਨਿਆਣੇ ਲਿਆ ਕੇ ਤੇ ਬਾਰਡਰਾਂ ਤੇ ਖਿਲਾਰ ਦਿਓ ਉਧਰ ਵਾਲੇ ਵੀ ਲੈ ਆਉਣ ਤੇ ਸਾਡੇ ਵਾਲੇ ਵੀ ਲੈ ਆਉਣ ਕਿਉਂਕਿ ਖਾਦਾ ਤੁਸੀਂ ਆ ਸਾਰਾ ਕੁਝ ਤੁਸੀਂ ਦੇਸ਼ ਦੇ ਨਾਂ ਤੇ ਇਕੱਠਾ ਕੀਤਾ ਮਰਨ ਵਾਸਤੇ ਗਰੀਬ ਜਨਤਾ ਮਰਨ ਵਾਸਤੇ ਆਮ ਲੋਕ ਮਰਨ ਵਾਸਤੇ ਉਹ ਬੰਦੇ ਜਿਨ੍ਹਾਂ ਬੰਦਿਆਂ ਨੂੰ ਇਹ ਨਹੀਂ ਪਤਾ ਕਿ ਸਵੇਰ ਦੀ ਚਾਹ ਮਿਲੀ ਆ ਤੇ ਸ਼ਾਮਾਂ ਨੂੰ ਮਿਲਣੀ ਕਿ ਨਹੀਂ ਮਿਲਣੀ ਦਿੱਲੀ ਬਹਿ ਕੇ ਜੰਗ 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 ਕੂਕਣਾ ਬਹੁਤ ਸੌਖਾ ਵਾ ਜਿਨ੍ਹਾਂ ਦੇ ਜੜਾਂ 'ਚ ਲੱਗੀ ਜੰਗ ਉਹਨਾਂ ਨੂੰ ਪੁੱਛ ਕੇ ਵੇਖੋ ਜੰਗ ਦਾ ਨਜ਼ਾਰਾ ਕੀ ਹੁੰਦਾ ਤੇ ਜੰਗ ਦਾ ਸਵਾਦ ਕੀ ਹੁੰਦਾ ਤੁਸੀਂ ਚਾਈਨਾ ਤੋਂ ਬਣੇ ਸ਼ਸਤਰ ਲਿਆਂਦੇ ਫਰਾਂਸ ਤੋਂ ਬਣੇ ਸ਼ਸਤਰ ਲਿਆਂਦੇ ਪੰਜਾਬ ਉਹਨਾਂ ਨੂੰ ਪਰਖਣ ਵਾਸਤੇ ਰੱਖਿਆ ਪਰਖਣੇ ਤੇ ਗੁਜਰਾਤ ਚ ਜਾ ਕੇ ਪਰਖ ਲਓ ਸ਼ੁਰੂ ਕਰਕੇ ਵੇਖ ਲਓ ਵੇਖਣੇ ਆ ਤੇ ਤੁਸੀਂ ਰਾਜਸਥਾਨ ਚ ਸ਼ੁਰੂ ਕਰਕੇ ਵੇਖ ਲਓ ਇਹ ਹੱਸਦਾ ਵਸਦਾ ਪੰਜਾਬ ਜਿਹਦੀ ਮਿੱਟੀ ਦੇ ਵਿੱਚ ਮੁਰਦਾ ਵੀ ਦੱਬਦੀਏ ਤੇ ਉਹ ਵੀ ਜੀ ਪੈਂਦਾ ਵਾ ਕਿਉਂ ਨੂੰ ਅੱਗ ਲਾਉਣ ਵਾਸਤੇ ਦੇਸ਼ ਦੀ ਰਾਜਨੀਤੀ ਤੁਰੀ ਹੋਈ ਆ ਸਾਡੇ ਵੀ ਪੱਪਾਂ ਭਾਰ ਹੋ ਕੇ ਮਾਰ ਦਿਆਂਗੇ ਤੁੰਨ ਦਿਆਂਗੇ ਉਹ ਕਰ ਦਿਆਂਗੇ ਯਾਦ ਰੱਖੋ ਲੜਾਈ 'ਚ ਕੋਈ ਸਕਾ ਨਹੀਂ ਹੁੰਦਾ ਕਈ ਵਾਰੀ ਅਗਲਾ ਮਾੜਾ ਵੀ ਹੋਵੇ ਤੇ ਇਹ ਟੈਡੀ ਜੋਰ ਨਾਲ ਮਾਰਦਾ ਹੁੰਦਾ ਸਿਰ 'ਚ ਸਾਹਮਣੇ ਵਾਲੇ ਦਾ ਰਵਾਲਵਰ ਵੀ ਖੋ ਕੇ ਤੇ ਲੈ ਜਾਂਦਾ ਹੁੰਦਾ ਵਾ ਦੁਸ਼ਮਣ ਨੂੰ ਕਦੀ ਕਮਜ਼ੋਰ ਮਾੜਾ ਸਮਝ ਕੇ ਇਹ ਆਖੋ ਕਿ ਤੁੰਨ ਦਿਆਂਗੇ ਮਾਰ ਦਿਆਂਗੇ ਰੱਖ ਦਿਆਂਗੇ ਇਹ ਦਿੱਲੀ ਬੈ ਕੇ ਗੱਲਾਂ ਕਰਨੀਆਂ ਸੌਖੀਆਂ ਵਾਂ ਇੱਥੇ ਧਰਤੀ ਤੇ ਰਹਿ ਕੇ ਗੱਲਾਂ ਉਹਨਾਂ ਬੰਦਿਆਂ ਨੂੰ ਪੁੱਛੋ ਜਿੰਨਾਂ ਲੋਕਾਂ ਦੇ ਪਿੰਡਿਆਂ ਤੇ ਹੋ ਰਹੀ ਐ ਜਿਨ੍ਹਾਂ ਦੇ ਪੁੱਤ ਬਾਡਰਾਂ ਦੇ ਉੱਤੇ ਖਲੋਤੇ ਆ ਕੋਈ ਮਾਂ ਚਾਊਗੀ ਮੇਰਾ ਪੁੱਤ ਉਸ ਬਾਡਰ ਦੇ ਉੱਤੋਂ ਕਫਨ ਚ ਲਪੇਟ ਕੇ ਘਰ ਨੂੰ ਆਜੇ ਕੋਈ ਬੱਚਾ ਚਾਊਗਾ ਮੇਰਾ ਬਾਪ ਆਜੇ ਕੋਈ ਭੈਣ ਚਾਊਗੀ ਮੇਰਾ ਭਰਾ ਇਦਾਂ ਘਰ ਨੂੰ ਆਜੇ ਕੋਈ ਸੁਹਾਗਣ ਚਾਊਗੀ ਮੇਰਾ ਸੁਹਾਗ ਤਿਰੰਗੇ ਚ ਲਪੇਟ ਕੇ ਤੇ ਸਲੂਟ ਮਾਰ ਕੇ ਤੁਸੀਂ ਘਰ ਛੱਡ ਜੋ ਜੇ ਲੜਾਈ ਦਾ ਨਜ਼ਾਰਾ ਵੇਖਣਾ ਤੁਰਨਗੇ ਨਾਲ ਲੋਕ ਅਸੀਂ ਵੀ ਤੁਰਾਂਗੇ ਲਿਆਓ ਸਾਰੀ ਲੀਡਰਸ਼ਿਪ ਘਰਾਂ ਤੋਂ ਕੱਢ ਕੇ ਸਾਰੀ ਲੀਡਰਸ਼ਿਪ ਲਿਆ ਕੇ ਬਾੜਾਂ ਤੇ ਖਿਲਾਰੋ ਫੜਾਓ ਇਹਨਾਂ ਦੇ ਹੱਥਾਂ 'ਚ ਗੰਨਾ ਫਿਰ ਅਹੀਂ ਵੀ ਮਗਰੋਂ ਤੁਰਨ ਵਾਲੇ ਬਣਾਂਗੇ ਇਹ ਨਹੀਂ ਕਿ ਤੁਸੀਂ ਖਾਓ ਪੀਓ ਨਜ਼ਾਰੇ ਲਾਓ ਤੇ ਛਤਰ ਖਾਨ ਨੂੰ ਤੁਸੀਂ ਰੇਸ਼ ਰੱਖ ਲਿਆ ਅਗਲੇ ਬੰਦੇ ਇਦਾਂ ਦਾ ਨਹੀਂ ਸਿਸਟਮ ਜਦੋਂ ਤਖਤ ਨਕੰਮੇ ਬੰਦਿਆਂ ਦੇ ਹੱਥਾਂ ਵਿੱਚ ਆਉਂਦਾ ਜੰਗ ਉਦੋਂ ਸ਼ੁਰੂ ਹੁੰਦੀ ਆ ਇੱਕ ਚੀਜ਼ ਕਹਿ ਕੇ ਮੈਂ ਢਾਡੀ ਸਿੰਘਾਂ ਦੇ ਕੋਲੋਂ ਮੈਂ ਸੇਵਾ ਲੈਣ ਲੱਗਾ ਇਸ ਜੰਗ ਦੀ ਸ਼ੁਰੂਆਤ ਹੋਈ ਆ ਪਹਿਲਗਾਮ ਤੋਂ ਆਂਦੇ ਨਾ ਧਰਮਪੁਸ਼ਕੇ ਗੋਲੀਆਂ ਮਾਰੀਆਂ ਪੜ੍ਹੀਆਂ ਅਖਬਾਰ ਤੁਸੀਂ ਖਬਰਾਂ ਵੇਖੀਆਂ ਧਰਮਪੁਸ਼ਕੇ ਗੋਲੀਆਂ ਮਾਰੀਆਂ ਅੱਤਵਾਦੀਆਂ ਨੇ ਗਲਤ ਹੈ ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਮਾੜਾ ਕੀਤਾ ਗਲਤ ਕੀਤਾ